ਮੈਂ ਜੀ ਸੁਨੀਤਾ ਗਰਗ, Garg Typhiod Clinic ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਇਹਦੇ ਸੰਗ੍ਰਹਿਣੀ ਦੇ ਸਿੰਪਟਮ ਕੀ ਹੁੰਦੇ ਆ, IBS ਦੇ, ਵੀ ਇਹਦੇ ਸਿੰਪਟਮ ਕੀ, ਆਪਾਂ ਨੂੰ ਕੀ ਪਤਾ ਲੱਗਦਾ ਵੀ ਆਪਾਂ ਨੂੰ ਸੰਗ੍ਰਹਿਣੀ ਹੋ ਗਈ। ਹੁਣ ਤੁਹਾਨੂੰ ਦੱਸ ਰਹੇ ਹੈਗੇ ਵੀ ਇਹਦੇ ਕਾਰਨ ਕੀ ਆ, ਇਹ ਕਿਉਂ ਹੁੰਦੀ ਹੈਗੀ। ਇਹ ਜ਼ਿਆਦਾ ਮਿੱਠਾ ਖਾਣਾ, ਜ਼ਿਆਦਾ ਫਾਸਟ ਫੂਡ ਖਾਣਾ, ਜ਼ਿਆਦਾ ਠੰਡਾ ਪਾਣੀ, ਠੰਡੇ ਪ੍ਰੋਡਕਟ ਲੈਣੇ, ਡੈਰੀ ਪ੍ਰੋਡਕਟ ਖਾਣੇ, ਜ਼ਿਆਦਾ ਡਾਈਟ ਲੈ ਕੇ ਜਿੰਨਾ ਟਾਈਮ ਉਹ ਡਾਈਜੈਸਟ ਹੁੰਦੀ ਨਹੀਂ, ਇਸ ਤੋਂ ਪਹਿਲਾਂ ਹੀ ਖਾਣਾ ਖਾ ਲੈਣਾ ਪੇਟ ਭਰ ਕੇ, ਅਤੇ ਇਹਦੇ ਕਰਕੇ ਹੀ ਇਹ ਪ੍ਰੋਬਲਮ ਜ਼ਿਆਦਾ ਪੇਸ਼ੈਂਟਾਂ ਨੂੰ ਹੋ ਰਹੀ ਹੈਗੀ। ਪੇਟ ਦੇ ਵਿੱਚ ਦਰਦ ਵੀ ਹੁੰਦਾ ਹੈਗਾ, ਇਨਫੈਕਸ਼ਨ ਹੋ ਜਾਂਦੀ ਹੈ, ਸਟ੍ਰੈਸ ਵੀ ਹੋ ਜਾਂਦੀ ਹੈਗੀ। ਸਟ੍ਰੈਸ ਜਦੋਂ ਆਪਾਂ ਨੂੰ ਜ਼ਿਆਦਾ ਰਹਿੰਦੀ ਹੈਗੀ, ਉਹਦੇ ਕਰਕੇ ਜ਼ਿਆਦਾ ਪੇਸ਼ੈਂਟ ਆਉਂਦੇ ਆ, ਕਹਿਣਗੇ ਸਾਨੂੰ ਨੀਂਦ ਨਹੀਂ ਆਉਂਦੀ, ਸਾਨੂੰ ਸਟ੍ਰੈਸ ਰਹਿੰਦੀ ਆ, ਉਹਦੇ ਨਾਲ ਵੀ ਇਹ ਪ੍ਰੋਬਲਮ ਹੋ ਜਾਂਦੀ ਆ ਪੇਟ ਦੀ। ਤਾਂ ਇਹਦੇ ਤੋਂ ਬਚਣ ਲਈ ਆਪਾਂ ਤੁਹਾਨੂੰ ਘਰੇਲੂ ਉਪਾਅ ਦੱਸਾਂਗੇ ਆਉਂਦੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।